ਦੋਸਤੋ, ਅੱਜ ਦੀ ਕਹਾਣੀ ਹੈ ਫਰੇਬੀ ਜਾਸੂਸ ਦੀ। ਇਹ ਗੱਲ ਉਹਨਾਂ ਦਿਨਾਂ ਦੀ ਹੈ ਜਦੋਂ ਰਾਜਾ ਕ੍ਰਿਸ਼ਨਦੇਵ ਰਾਏ ਰਾਇਚੁਕ, ਬੀਜਾਪੁਰ ਅਤੇ ਗੁਲਬਰਗਾ ਉੱਪਰ ਹਮਲਾ ਕਰਨ ਦੀ ਤਿਆਰੀ ਕਰ ਰਹੇ ਸਨ। ਉਹਨਾਂ ਨੇ ਆਪਣੇ ਰਾਜਪਾਲਾਂ ਨੂੰ ਆਖਿਆ ਕਿ ਉਹ ਸੈਨਾ ਦੇ ਲਈ ਆਦਮੀ ਅਤੇ ਧਨ ਇਕੱਠਾ ਕਰਕੇ ਭੇਜਣ ਤਾਂ ਕਿ ਦੁਸ਼ਮਣ ਦਾ ਸਿਰ ਪੂਰੀ ਤਰ੍ਹਾਂ ਕੁਚਲ ਦਿੱਤਾ ਜਾਵੇ। ਇੱਕ ਗੁਆਂਢੀ ਰਾਜੇ ਨੂੰ ਤਾਂ ਉਹ ਹਰਾ ਚੁੱਕੇ ਸਨ, ਹੁਣ ਉਹ ਉੱਤਰ ਦੇ ਵੈਰੀ ਰਾਜਾ ਦੀ ਤਿਆਰੀ ਕਰ ਰਹੇ ਸਨ। ਉਹਨਾਂ ਦੀਆਂ ਤਿਆਰੀਆਂ, ਸੈਨਾ ਸ਼ਕਤੀ ਅਤੇ ਸਾਧਨਾਂ ਨੂੰ ਵੇਖ ਕੇ ਬੀਜਾਪੁਰ ਦਾ ਸੁਲਤਾਨ ਚਿੰਤਾ ਵਿੱਚ ਪੈ ਗਿਆ ਸੀ। ਜੇਕਰ ਕ੍ਰਿਸ਼ਨਦੇਵ ਰਾਏ ਨੇ ਹਮਲਾ ਕਰ ਦਿੱਤਾ ਤਾਂ ਸਲਤਨਤ ਨੂੰ ਬਚਾਉਣਾ ਨਾਮੁਮਕਿਨ ਹੋਵੇਗਾ। ਉਸਨੇ ਇੱਕ ਮੁਸਲਮਾਨ ਜਾਸੂਸ ਨੂੰ ਬ੍ਰਾਹਮਣ ਦੇ ਭੇਸ ਵਿੱਚ ਵਿਜੇਨਗਰ ਭੇਜਿਆ ਤਾਂ ਕਿ ਉਹ ਰਾਜਾ ਦਾ ਭਰੋਸਾ ਹਾਸਿਲ ਕਰ ਸਕੇ ਅਤੇ ਢੁਕਵਾਂ ਮੌਕਾ ਵੇਖ ਕੇ ਰਾਜਾ ਨੂੰ ਕਤਲ ਕਰ ਦੇਵੇ। ਸੁਲਤਾਨ ਨੇ ਸੋਚਿਆ ਕਿ ਜੇਕਰ ਰਾਜਾ ਨੂੰ ਮਾਰ ਦਿੱਤਾ ਜਾਵੇ ਤਾਂ ਇੱਕ ਵਾਰੀ ਤਾਂ ਹਮਲੇ ਦਾ ਖ਼ਤਰਾ ਟਲ ਜਾਵੇਗਾ, ਦੂਜੇ ਉਸ ਦੇ ਮਰਨ ਨਾਲ ਜਿਹੜੀ ਹਫੜਾ-ਦਫੜੀ ਮਚੇਗੀ, ਉਸ ਦਾ ਲਾਭ ਉਠਾ ਕੇ ਵਿਜੇਨਗਰ 'ਤੇ ਹਮਲਾ ਕਰਕੇ ਉਸ ਨੂੰ ਜਿੱਤਿਆ ਜਾ ਸਕਦਾ ਹੈ। ਇਸ ਤਰ੍ਹਾਂ ਇੱਕ ਤੀਰ ਨਾਲ ਦੋ ਸ਼ਿਕਾਰ ਫੁੰਡੇ ਜਾ ਸਕਦੇ ਹਨ। ਜਾਸੂਸ ਬਹੁਤ ਹੀ ਘਾਘ ਸੀ। ਉਹ ਪਹਿਲਾਂ ਇੱਕ ਹਿੰਦੂ ਰਾਜੇ ਦੀ ਜਾਸੂਸੀ ਸੰਸਥਾ ਵਿੱਚ ਕੰਮ ਕਰਦਾ ਰਿਹਾ ਸੀ। ਇਸ ਕਰਕੇ ਉਸ ਦੀ ਹਿੰਦੀ, ਸੰਸਕ੍ਰਿਤ ਅਤੇ ਉੱਪਰ ਕਾਫ਼ੀ ਪਕੜ ਸੀ। ਉਹ ਬ੍ਰਾਹਮਣਾਂ ਦੇ ਬਹੁਤ ਸਾਰੇ ਕਰਮ-ਕਾਂਡ ਵੀ ਜਾਣਦਾ ਸੀ। ਉੱਥੇ ਸ਼ੁੱਧ ਸੰਸਕ੍ਰਿਤ ਬੋਲਦਾ, ਵੇਦਾਂ ਦਾ ਪਾਠ ਕਰਦਾ, ਸ਼ਾਸਤਰਾਂ, ਪੁਰਾਣਾਂ ਅਤੇ ਨਾਟਕਾਂ ਦੇ ਚੋਣਵੇਂ ਅੰਸ਼ ਸੁਣਿਆ ਕਰਦਾ। ਛੇਤੀ ਹੀ ਨਕਲੀ ਬ੍ਰਾਹਮਣ ਨੇ ਦਰਬਾਰ ਵਿੱਚ ਇੱਕ ਖਾਸ ਥਾਂ ਬਣਾ ਲਈ। ਉਸ ਨੂੰ ਦਿਨ ਜਾਂ ਰਾਤ ਕਿਸੇ ਵੀ ਸਮੇਂ ਰਾਜਾ ਦੇ ਮਹਿਲਾਂ ਵਿੱਚ ਜਾਣ ਦੀ ਆਗਿਆ ਮਿਲ ਗਈ। ਹੌਲੀ-ਹੌਲੀ ਉਸ ਨੇ ਮਹਿਲ ਦੇ ਅੰਦਰਲੇ ਕਮਰੇ ਤੱਕ ਵੀ ਪਹੁੰਚ ਬਣਾ ਲਈ। ਉਹ ਅਜਿਹੇ ਥਾਂ ਦੀ ਭਾਲ ਵਿੱਚ ਸੀ ਜਿੱਥੇ ਉਹ ਰਾਜਾ ਉੱਪਰ ਵਾਰ ਹਮਲਾ ਕਰ ਸਕੇ। ਇੱਕ ਸਮੱਸਿਆ ਇਹ ਵੀ ਸੀ ਕਿ ਰਾਜਾ ਜਿੱਥੇ ਵੀ ਆਉਂਦਾ ਜਾਂਦਾ, ਕੁਝ ਲੋਕ ਸਦਾ ਹੀ ਉਸ ਦੇ ਨਾਲ ਰਹਿੰਦੇ ਸਨ। ਅਜਿਹੇ ਮੌਕੇ 'ਤੇ ਫੜ ਲਏ ਜਾਣ ਦਾ ਖ਼ਤਰਾ ਸੀ। tenali ਰਾਮ ਹਰ ਸਮੇਂ ਰਾਜਾ ਦੇ ਨਾਲ ਰਹਿੰਦਾ ਸੀ, ਇਸ ਕਰਕੇ ਜਾਸੂਸ ਨੂੰ ਉਸ ਨਾਲ ਬਹੁਤ ਚਿੜ ਸੀ। tenali ਰਾਮ ਨੂੰ ਵੀ ਉਹ ਚੰਗਾ ਨਹੀਂ ਸੀ ਲੱਗਦਾ। ਉਸ ਨੂੰ ਸ਼ੱਕ ਹੋ ਗਿਆ ਸੀ ਕਿ ਹੋਵੇ ਨਾ ਹੋਵੇ ਇਹ ਬ੍ਰਾਹਮਣ ਕਿਸੇ ਦੁਸ਼ਮਣ ਦਾ ਜਾਸੂਸ ਹੈ। ਬਸ ਜਿਸ ਪਲ ਤੇਨਾਲੀ ਨੂੰ ਉਸ ਉੱਪਰ ਸ਼ੱਕ ਹੋਇਆ, ਉਦੋਂ ਤੋਂ ਹੀ ਉਹ ਉਸ ਦਾ ਪਰਦਾਫਾਸ਼ ਕਰਨ ਵਿੱਚ ਲੱਗ ਗਿਆ। ਇੱਕ ਦਿਨ ਅਚਾਨਕ tenali ਰਾਮ ਨੇ ਰਾਜਾ ਦੇ ਸਾਹਮਣੇ ਹੀ ਜਾਸੂਸ ਤੋਂ ਪੁੱਛ ਲਿਆ, "ਤੁਹਾਡਾ ਵੇਦ ਅਤੇ ਗੋਤਰ ਕਿਹੜਾ ਹੈ?" ਜਾਸੂਸ ਨੇ ਉਸ ਦਾ ਬਿਲਕੁਲ ਸਹੀ ਜਵਾਬ ਦਿੱਤਾ। ਬ੍ਰਾਹਮਣ ਜਾਸੂਸ ਦੇ ਚਲੇ ਜਾਣ ਮਗਰੋਂ ਰਾਜਾ ਨੇ tenali ਰਾਮ ਤੋਂ ਪੁੱਛਿਆ, ਤੁਸੀਂ ਇਹ ਸਵਾਲ ਕਿਉਂ ਕੀਤਾ? ਮਹਾਰਾਜ, ਮੈਨੂੰ ਸ਼ੱਕ ਹੈ ਕਿ ਇਹ ਆਦਮੀ ਜਾਸੂਸ ਹੈ। ਇਸ ਉੱਪਰ ਭਰੋਸਾ ਕਰਨ ਤੋਂ ਪਹਿਲਾਂ ਇਸ ਨੂੰ ਪਰਖ ਲੈਣਾ ਚਾਹੀਦਾ ਹੈ। ਗਲਤ ਆਦਮੀ 'ਤੇ ਕੀਤੀ ਗਈ ਮਿਹਰਬਾਨੀ ਬਹੁਤ ਨੁਕਸਾਨ ਪਹੁੰਚਾਉਂਦੀ ਹੈ। ਕੀ ਆਖਦੇ ਹੋ ਤੇਨਾਲੀ ਰਾਮ? ਕੀ ਹੁਣ ਵੀ ਤੁਹਾਡਾ ਸ਼ੱਕ ਦੂਰ ਨਹੀਂ ਹੋਇਆ? ਮਹਾਰਾਜ, ਤੁਸੀਂ ਇਸ ਬਾਰੇ ਸੋਚੋ। ਵਿਖਾਵੇ ਅਤੇ ਸੁਭਾਵਿਕਤਾ ਵਿੱਚ ਬਹੁਤ ਫ਼ਰਕ ਹੁੰਦਾ ਹੈ। ਇਹ ਵਿਖਾਵਾ ਕੁਝ ਵੱਧ ਹੀ ਕਰ ਰਿਹਾ ਹੈ। ਸ਼ੁੱਧ ਸੰਸਕ੍ਰਿਤ ਬੋਲਣ ਦੀ ਕੋਸ਼ਿਸ਼, ਪੂਜਾ-ਪਾਠ ਦਾ ਵਿਖਾਵਾ ਉਹ ਹੀ ਕਰੂਗਾ ਜਿਸ ਨੇ ਸਾਬਿਤ ਕਰਨਾ ਹੋਵੇ ਕਿ ਉਹ ਕਰਮਕਾਂਡੀ ਹੈ। ਤੁਹਾਡੀ ਗੱਲ ਵਿੱਚ ਕੁਝ ਦਮ ਤਾਂ ਹੈ, ਪਰ ਮੈਨੂੰ ਯਕੀਨ ਨਹੀਂ ਹੁੰਦਾ। ਵੈਸੇ ਵੀ ਉਹ ਇਕੱਲਾ ਕੀ ਕਰ ਸਕਦਾ ਹੈ? ਤੁਹਾਡਾ ਕਤਲ, ਤੇਨਾਲੀ ਰਾਮ ਨੇ ਆਖਿਆ। ਪਰ ਮੈਨੂੰ ਇਕੱਲੇ ਨੂੰ ਮਾਰ ਕੇ ਉਸ ਨੂੰ ਕੀ ਮਿਲੇਗਾ? ਮੇਰੇ ਮਰਨ ਬਾਅਦ ਵੀ ਮੇਰੇ ਲੱਖਾਂ ਸਿਪਾਹੀ ਜਿਉਂਦੇ ਰਹਿਣਗੇ, ਰਾਜਾ ਨੇ ਆਖਿਆ। ਇੱਕ ਸ਼ੇਰ ਲੱਖਾਂ ਭੇਡਾਂ ਨਾਲੋਂ ਸ਼ਕਤੀਸ਼ਾਲੀ ਹੁੰਦਾ ਹੈ ਅਤੇ ਫਿਰ ਤੁਹਾਡੇ ਨਾਲ ਨਾ ਹੋਣ 'ਤੇ ਸੈਨਾ ਵਿੱਚ ਫੁੱਟ ਪੈ ਜਾਵੇਗੀ। ਇਸ ਨਾਲ ਦੁਸ਼ਮਣ ਨੂੰ ਸਾਨੂੰ ਕੁਚਲਣ ਦਾ ਮੌਕਾ ਮਿਲ ਜਾਵੇਗਾ। ਜੇਕਰ ਤੁਸੀਂ ਇਜਾਜ਼ਤ ਦੇਵੋ ਤਾਂ ਮੈਂ ਸਿੱਧ ਕਰ ਸਕਦਾ ਹਾਂ ਕਿ ਇਹ ਆਦਮੀ ਦੁਸ਼ਮਣ ਦਾ ਸੂਹੀਆ ਹੈ, ਤੇਨਾਲੀ ਰਾਮ ਨੇ ਆਖਿਆ। ਰਾਜਾ ਕ੍ਰਿਸ਼ਨਦੇਵ ਰਾਏ ਨੇ ਸੋਚਿਆ, ਫਿਰ ਬੋਲੇ, ਠੀਕ ਹੈ, ਸਾਬਿਤ ਕਰੋ, ਪਰੰਤੂ ਤੁਸੀਂ ਜੋ ਵੀ ਕਰਨਾ ਚਾਹੁੰਦੇ ਹੋ, ਤੁਹਾਨੂੰ ਮੇਰੇ ਸਾਹਮਣੇ ਕਰਨਾ ਪਵੇਗਾ। ਜਦੋਂ ਤੱਕ ਉਸ ਦਾ ਅਪਰਾਧ ਸਿੱਧ ਨਾ ਹੋ ਜਾਵੇ, ਉਸ 'ਤੇ ਕੋਈ ਵੀ ਆਂਚ ਨਹੀਂ ਆਉਣੀ ਚਾਹੀਦੀ। ਉਸ ਰਾਤ ਜਦੋਂ ਬ੍ਰਾਹਮਣ ਜਾਸੂਸ ਆਪਣੇ ਕਮਰੇ ਵਿੱਚ ਸੌਂ ਰਿਹਾ ਸੀ, ਤਾਂ ਤੇਨਾਲੀ ਰਾਮ ਰਾਜਾ ਦੇ ਨਾਲ ਉੱਥੇ ਪਹੁੰਚੇ ਤੇ ਠੰਡੇ ਪਾਣੀ ਦੀ ਬਾਲਟੀ ਉਸ ਉੱਤੇ ਡੋਲ੍ਹ ਦਿੱਤੀ। ਜਾਸੂਸ ਚਕਾਚੌਂਧ ਹੋ ਕੇ ਉੱਠਿਆ, "ਵਾਹ ਅੱਲਾ, ਵਾਹ ਅੱਲਾ!" ਫਿਰ ਉਸ ਦੀ ਨਿਗਾਹ ਤੇਨਾਲੀ ਰਾਮ 'ਤੇ ਪਈ। ਕ੍ਰੋਧ ਵਿੱਚ ਆ ਕੇ ਉਸ ਨੇ ਆਪਣੀ ਤਲਵਾਰ ਖਿੱਚ ਲਈ, ਪਰ ਇਸ ਤੋਂ ਪਹਿਲਾਂ ਹੀ ਕਿ ਉਹ ਵਾਰ ਕਰਦਾ, ਰਾਜਾ ਨੇ ਉਸ ਦਾ ਸਿਰ ਧੜ ਨਾਲੋਂ ਅੱਡ ਕਰ ਦਿੱਤਾ ਸੀ। ਇਸ ਤਰ੍ਹਾਂ ਤੇਨਾਲੀ ਰਾਮ ਨੇ ਆਪਣੀ ਸਮਝਦਾਰੀ, ਸੂਝ-ਬੂਝ ਨਾਲ ਮਹਾਰਾਜ ਕ੍ਰਿਸ਼ਨਦੇਵ ਰਾਏ ਦੀ ਜਾਨ ਬਚਾ ਲਈ। ਧੰਨਵਾਦ।